ਸਾਥੀਓ, ਦੇਸ਼ ਵਿਦੇਸ਼ ਬੈਠੇ ਸੰਗਤਾਂ ਨੂੰ ਮੇਰਾ ਗੁਰਦੀਪ ਸਿੰਘ ਕਾਲੀ ਦਾ ਔਰ ਮੇਰੇ ਨਾਲ ਮਿਸਟਰ ਬਲਵਿੰਦਰ ਸਿੰਘ ਜੀ ਅਲੀਪੁਰ ਤੇ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਜੈ ਭਾਰਤ।
ਦੇਸ਼ ਦੇ ਜਿੰਨੇ ਵੀ ਗ੍ਰੰਥ ਨੇ ਜੋ ਸਾਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਨੇ, ਚਾਹੇ ਉਹ ਮਨੂ ਸਿਮਰਤੀ ਸੀ, ਉਹਨਾਂ ਨੇ 1927 ਚ ਮਨੂ ਸਿਮਰਤੀ ਸਾੜੀ ਤੋਂ ਦੇਸ਼ ਆਜ਼ਾਦ ਹੋਇਆ, ਉਸ ਵਕਤ ਤੋਂ ਲੈ ਕੇ ਹੁਣ ਤੱਕ ਜਿਹੜੇ ਬ੍ਰਾਹਮਣਵਾਦ ਸਦੀਆਂ ਤੋਂ ਸਾਡੇ ਤੇ ਰਾਜ ਕਰਦੇ ਸੀ, ਮਨੂਵਾਦੀ ਲੋਕ ਰਾਜ ਕਰਦੇ ਸੀ, ਉਹਨਾਂ ਨੂੰ ਇਹ ਗੱਲ ਹਜਮ ਨਹੀਂ ਹੋਈ ਵੀ ਇਹ ਲੋਕ ਜਿਹੜੇ ਅਸੀਂ ਗੁਲਾਮ ਬਣਾ ਕੇ ਰੱਖੇ ਸੀ, ਜੋ ਸਾਡੇ ਸੇਵਾਦਾਰ ਸੀ, ਉਹ ਅੱਜ ਸਾਡੇ ਤੇ ਰਾਜ ਭਾਗ ਵੱਲ ਵੱਧ ਰਹੇ ਨੇ। ਉਹਦਾ ਨੁਕਸਾਨ ਇਹ ਹੋਇਆ, ਪਹਿਲਾਂ 12.5% ਦੀ ਲੜਾਈ ਦੇ ਵਿੱਚ ਤੇ ਹੁਣ ਕਲਗੀ ਤੋੜੇ ਦੀ ਲੜਾਈ ਦੇ ਵਿੱਚ ਐਸਸੀ ਸਮਾਜ ਦੀਆਂ ਦੋ ਵੱਡੀਆਂ ਕਮਿਊਨਿਟੀਆਂ, ਵਾਲਮੀਕੀ ਮਜ਼੍ਹਬੀ ਤੇ ਰਵਿਦਾਸੀਆ ਕੌਮ ਇੱਕ ਦੂਜੇ ਦੇ ਆਹਮੋ ਸਾਹਮਣੇ ਨੇ।
ਕਾਲੀ ਜੀ, ਮੈਂ ਸਹਿਮਤ ਹਾਂ ਤੁਹਾਡੇ ਨਾਲ ਵੀ ਆਰਐਸਐਸ ਇੱਥੇ ਐਸਸੀ ਭਾਈਚਾਰੇ ਨੂੰ ਵੋਟ ਬੈਂਕ ਸਮਝਦੀ ਹੋਈ ਇੱਥੇ ਵੱਧ ਤੋਂ ਵੱਧ ਪਰਿਵਾਰਾਂ ਦੇ ਵਿੱਚ ਪਾੜਾ ਪਾ ਕੇ ਆਪਣੀਆਂ ਰੋਟੀਆਂ ਸੇਕਣਾ ਚਾਹੁੰਦੀ ਹੈ, ਨੋ ਡਾਊਟ। ਮੈਂ ਪੂਰੇ ਦੁਨੀਆ ਦੇ ਵਿੱਚ 350 ਸਾਲਾ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਕੁਰਬਾਨੀਆਂ ਨੇ, ਤਾਂ ਜੋ ਉਹਨਾਂ ਨੇ ਇਤਿਹਾਸ ਕੱਢਿਆ ਸਾਨੂੰ ਤਾਂ ਲੱਗ ਰਿਹਾ ਵੀ 100% ਸਹੀ ਆ। ਔਰ ਇਹਨੂੰ ਦਰੁਸਤ ਕਰਨ ਵਾਸਤੇ ਇਸੇ 15 ਤੇ 16 ਤਰੀਕ ਨੂੰ ਰਾਜਾ ਸਿੰਘ ਜੀ ਹਜ਼ੂਰ ਸਾਹਿਬ ਵਾਲੇ ਦੁਬਾਰਾ Punjab ਦੇ ਵਿੱਚ ਆ ਰਹੇ, ਅਸੀਂ ਉਹਨਾਂ ਨੂੰ ਬੁਲਾ ਲਿਆ, ਉਸ ਦਾ ਪ੍ਰਚਾਰ ਕਰਾਂਗੇ ਅਸੀਂ ਦੁਬਾਰਾ ਵੀ ਬਹਿ ਕੇ ਆਪਾਂ ਵਿਚਾਰ ਵਟਾਂਦਰਾ ਕਰਾਂਗੇ। ਉਹਨਾਂ ਤੋਂ ਵੀ ਆਪਾਂ ਜਿੰਨਾ ਮੇਰੇ ਕੋਲ ਪਹੁੰਚਿਆ, ਜੋ ਮੈਨੂੰ ਲੱਗਿਆ, ਮੈਂ ਵੀਡੀਓ ਦੇ ਰਾਹੀਂ ਸ਼ੇਅਰ ਕਰ ਦਿੱਤਾ ਲੋਕਾਂ
ਤੋਂ ਦੇਸ਼ ਆਜ਼ਾਦ ਹੋਇਆ, ਉਸ ਵਕਤ ਤੋਂ ਲੈ ਕੇ ਹੁਣ ਤੱਕ ਜਿਹੜੇ ਬ੍ਰਾਹਮਣਵਾਦ ਸਦੀਆਂ ਤੋਂ ਸਾਡੇ ਤੇ ਰਾਜ ਕਰਦੇ ਸੀ, ਮਨੂਵਾਦੀ ਲੋਕ ਰਾਜ ਕਰਦੇ ਸੀ, ਉਹਨਾਂ ਨੂੰ ਇਹ ਗੱਲ ਹਜਮ ਨਹੀਂ ਹੋਈ ਵੀ ਇਹ ਲੋਕ ਜਿਹੜੇ ਅਸੀਂ ਗੁਲਾਮ ਬਣਾ ਕੇ ਰੱਖੇ ਸੀ, ਜੋ ਸਾਡੇ ਸੇਵਾਦਾਰ ਸੀ, ਉਹ ਅੱਜ ਸਾਡੇ ਤੇ ਰਾਜ ਭਾਗ ਵੱਲ ਵੱਧ ਰਹੇ ਨੇ। ਮੈਂ ਇੱਕ ਢਾਡੀ ਨੂੰ ਮਿਲਿਆ, ਉਹ ਕਹਿੰਦਾ ਜੀ ਅਸੀਂ ਤਾਂ ਇਹ ਮਿੱਥਿਆ ਹੋਇਆ ਵੀ ਜੇ ਤਾਂ ਚਲੇ ਗਏ ਰਵਿਦਾਸੀਆਂ ਦੇ, ਫਿਰ ਕਹਾ ਭਾਈ ਸੰਗਤ ਸਿੰਘ ਨੂੰ ਕਲਗੀ ਦਿੱਤੀ, ਜੇ ਅਸੀਂ ਚਲੇ ਗਏ ਮਜ਼੍ਹਬੀਆਂ ਦੇ, ਅਸੀਂ ਕਹਿੰਦੇ ਭਾਈ ਜੀਵਨ ਜੀ ਨੂੰ ਦਿੱਤੀ।
ਨੂੰ। ਬਿਲਕੁਲ।
ਮਤਲਬ ਕੀ ਆ, ਇਹ ਐਡਾ ਵੱਡਾ ਜਿਹੜਾ ਪਾੜਾ ਪਿਆ ਹੋਇਆ, ਕਿਤੇ ਇਹ ਆਰਐਸਐਸ ਜਿਸ ਤਰ੍ਹਾਂ Punjab ਦੇ ਵਿੱਚ ਡੇਰਾਵਾਦ ਨੂੰ ਕੈਪਚਰ ਕਰ ਰਹੀ ਹੈ, ਜਿਵੇਂ ਰਾਧਾ ਸੁਆਮੀ ਦੀ ਗਈ, ਨਾਭੇ ਇੱਕ ਰਾਜਾ ਪੈਦਾ ਕਰਤਾ, ਕੀ ਇਹ ਤਾਂ ਨਹੀਂ ਸਿਰਫ ਸਾਡੀ ਜਿਹੜੀ ਵੋਟ ਦੀ ਤਾਕਤ ਹੈ, ਕਿਉਂਕਿ ਹੁਣ ਤਾਂ ਵੋਟ ਦੀ ਲੜਾਈ ਆ, ਹੁਣ ਉਹ ਤਾਂ ਹੈ ਨਹੀਂ, ਸਾਡੀ ਵੋਟ ਦੀ ਤਾਕਤ ਨੂੰ ਖੰਡਾਉਣ ਦੇ ਲਈ ਆਰਐਸਐਸ ਨਵੀਆਂ ਨਵੀਆਂ ਚਾਲਾਂ ਤਾਂ ਨਹੀਂ ਚੱਲ ਰਹੀ ਹੈ। ਅੱਜ ਇੱਕ ਬਹੁਤ ਵੱਡੇ ਮੁੱਦੇ 'ਤੇ ਆਪਾਂ ਗੱਲ ਕਰਨ ਦੇ ਲਈ ਬੈਠੇ ਹਾਂ, ਕਿਉਂਕਿ ਪਿੱਛੇ ਜਿਹੇ ਇੱਕ ਵੀਡੀਓ ਰਿਲੀਜ਼ ਹੋਈ ਮਹਾਰਾਸ਼ਟਰ ਤੋਂ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਮਹਾਰਾਸ਼ਟਰ ਸਰਕਾਰ ਨੇ ਆਪਣੇ ਗਜਟ ਦੇ ਵਿੱਚ ਜਾਂ ਇੱਕ ਲਾਇਬ੍ਰੇਰੀ ਬਣਾਈ ਹੈ, ਉਹਦੇ ਵਿੱਚ ਇੱਕ ਪੋਸਟਰ ਜਾਂ ਇਤਿਹਾਸ ਲਿਖਿਆ ਜਿਹਦੇ ਵਿੱਚ ਭਾਈ ਜੈਤਾ ਜੀ Vanjara ਸਮਾਜ ਦੇ ਵਿੱਚੋਂ ਸੀਗੇ। ਸੋ ਲੰਮੇ ਸਮੇਂ ਤੋਂ ਇਸ ਦੇਸ਼ ਦੇ ਅੰਦਰ ਜੇ ਆਪਾਂ ਹਾਲਾਤ ਦੇਖੀਏ ਇੱਥੇ ਮਨੂਵਾਦ ਦਾ ਕਬਜ਼ਾ ਰਿਹਾ, ਬ੍ਰਾਹਮਣਵਾਦ ਦਾ ਕਬਜ਼ਾ ਰਿਹਾ, ਜਿਸ ਨੇ ਸਾਨੂੰ ਜਾਤਾਂ ਦੇ ਵਿੱਚ ਵੰਡ ਕੇ ਸਾਡੇ ਉੱਤੇ ਰਾਜ ਕੀਤਾ। Sikh ਧਰਮ Punjab, ਪੂਰੇ ਭਾਰਤ ਵਿੱਚ ਇਸ ਤਰ੍ਹਾਂ ਦਾ ਮਾਹੌਲ ਸੀ, Punjab ਦੇ ਵਿੱਚ ਵੀ। ਪਰੰਤੂ Sikh ਧਰਮ ਆਉਂਦਾ ਜਦ Punjab ਦੇ ਵਿੱਚ, ਗੁਰੂ ਗੋਬਿੰਦ ਸਿੰਘ ਜੀ ਇੱਥੇ ਅੰਮ੍ਰਿਤ ਛਕਾਉਂਦੇ ਨੇ। ਅੰਮ੍ਰਿਤ ਛਕਾਉਣ ਤੋਂ ਬਾਅਦ ਜਾਤ ਪਾਤ ਦਾ ਖਤਮ ਕਰ ਦਿੰਦੇ ਨੇ, ਪੰਚ ਪ੍ਰਧਾਨੀ ਨੂੰ ਅੱਗੇ ਲੈ ਕੇ ਆਉਂਦੇ ਨੇ, ਇੱਕ ਬਾਟੇ ਦਾ ਅੰਮ੍ਰਿਤ ਛਕਾਉਂਦੇ ਨੇ ਵੀ ਅੱਜ ਤੋਂ ਬਾਅਦ ਜੋ ਇਸ ਖੰਡੇ ਬਾਟੇ ਦਾ ਅੰਮ੍ਰਿਤ ਛਕੂ ਜਾਂ ਜੋ Sikh ਹੈ, ਉਹਦੀ ਜਾਤ ਗੋਤ ਨਹੀਂ। ਉਹ ਲੜਾਈ ਅੱਗੇ ਚੱਲਦੀ ਰਹੀ। ਚੱਲਦੀ ਹੋਈ ਲੜਾਈ ਦੇ ਵਿੱਚ ਤਾਂ ਫੂਲੇ ਸਾਹਿਬ, ਪੈਰੀਅਰ, ਬੜੇ ਸਾਡੇ ਮਹਾਂਪੁਰਸ਼ਾਂ ਨੇ ਲੜਾਈ ਲੜੀ ਤੇ 16ਵੀਂ ਸਦੀ ਤੋਂ ਨਾਮਦੇਵ ਜੀ ਨੇ ਬਿਗਲ ਵਜਾਇਆ। ਤਾਂ ਉਹਦੇ ਚਲਦੀ ਚਲਦੀ ਲੜਾਈ ਦੇ ਵਿੱਚ ਤਾਂ ਅਖੀਰ ਦੇ ਵਿੱਚ ਜੇ ਆਪਾਂ ਗੱਲ ਕਰੀਏ ਸਾਰੀ ਸਮ ਅਪ ਕਰਕੇ, ਤਾਂ ਡਾਕਟਰ ਅੰਬੇਡਕਰ ਸਾਹਿਬ ਨੇ ਇਸ ਦੇਸ਼ ਦੇ ਵਿੱਚ ਮਨੂਵਾਦੀ ਸਿਸਟਮ ਦੇ ਵਿੱਚ ਸੰਘਰਸ਼ ਕੀਤਾ ਹੈ। ਤਾਂ ਉਹਨਾਂ ਨੇ ਇਸ ਦੇਸ਼ ਦਾ ਜਿਹੜਾ ਇਤਿਹਾਸ ਪੜ੍ਹਿਆ, ਇਸ ਦੇਸ਼ ਦੇ ਗ੍ਰੰਥ ਪੜ੍ਹੇ, ਤਾਂ ਉਹਨਾਂ ਨੇ ਕਿਹਾ ਵੀ ਇਸ ਦੇਸ਼ ਦੇ ਜਿੰਨੇ ਵੀ ਗ੍ਰੰਥ ਨੇ ਜੋ ਸਾਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਨੇ, ਚਾਹੇ ਉਹ ਮਨੂ ਸਿਮਰਤੀ ਸੀ, ਉਹਨਾਂ ਨੇ 1927 ਚ ਮਨੂ ਸਿਮਰਤੀ ਸਾੜੀ, ਤਾਂ ਉਹਨਾਂ ਨੇ ਅੰਗਰੇਜ਼ਾਂ ਨਾਲ ਲੜ ਕੇ ਸਾਨੂੰ ਹੱਕ ਅਧਿਕਾਰ ਲੈ ਕੇ ਦਿੱਤੇ। ਤਾਂ ਮੁੱਕਦੀ ਗੱਲ ਇੱਥੇ ਹੈ ਕਿ 6743 ਜਾਤਾਂ 'ਚ ਵੰਡਿਆ ਸਾਡਾ ਸਮਾਜ, SC, ST, OBC, ਜਿਹੜਾ ਪਹਿਲਾਂ ਅਲੱਗ-ਅਲੱਗ ਕਿੱਤਿਆਂ ਦੇ ਨਾਂ 'ਤੇ ਵੰਡਿਆ ਹੋਇਆ ਸੀ, ਚਾਹੇ Bazigar ਸੀ, ਚਾਹੇ ਰਮਦਾਸੀਏ ਸੀ, ਚਾਹੇ ਵਾਲਮੀਕੀ ਸੀ, ਛੀਂਬੇ, ਝੋਰ, ਨਾਈ, ਉਹਨਾਂ ਸਾਰੀਆਂ ਜਾਤਾਂ ਨੂੰ ਇਕੱਠਾ ਕਰਕੇ ਵੀ ਅੱਜ ਤੋਂ ਬਾਅਦ ਤੁਸੀਂ ਜਾਤੀ ਲੜਾਈ ਨਹੀਂ ਲੜਨੀ, SC, ST, OBC ਔਰ ਜਨਰਲ ਦੀ ਲੜਾਈ ਲੜਨੀ ਹੈ, ਇੱਕ ਸ਼ੇਪ ਦੇ ਦਿੱਤੀ। ਪਰੰਤੂ ਮੌਜੂਦਾ ਦੌਰ ਦੇ ਵਿੱਚ ਜਦ ਤੋਂ ਦੇਸ਼ ਆਜ਼ਾਦ ਹੋਇਆ, ਉਸ ਵਕਤ ਤੋਂ ਲੈ ਕੇ ਹੁਣ ਤੱਕ ਜਿਹੜੇ ਬ੍ਰਾਹਮਣਵਾਦ ਸਦੀਆਂ ਤੋਂ ਸਾਡੇ ਤੇ ਰਾਜ ਕਰਦੇ ਸੀ, ਮਨੂਵਾਦੀ ਲੋਕ ਰਾਜ ਕਰਦੇ ਸੀ, ਉਹਨਾਂ ਨੂੰ ਇਹ ਗੱਲ ਹਜ਼ਮ ਨਹੀਂ ਹੋਈ ਵੀ ਇਹ ਲੋਕ ਜਿਹੜੇ ਅਸੀਂ ਗੁਲਾਮ ਬਣਾ ਕੇ ਰੱਖੇ ਸੀ, ਜੋ ਸਾਡੇ ਸੇਵਾਦਾਰ ਸੀ, ਉਹ ਅੱਜ ਸਾਡੇ ਤੇ ਰਾਜ ਭਾਗ ਵੱਲ ਵਧ ਰਹੇ ਨੇ। ਉਹਨਾਂ ਨੇ ਇਸ ਸਮਾਜ ਨੂੰ ਤੋੜਨ ਦੇ ਲਈ, ਇਸ ਸਮਾਜ ਦੇ ਵਿੱਚ ਫਿਰ ਤੋਂ ਹੀ ਵੰਡੀਆਂ ਪਾਉਣ ਦੇ ਲਈ ਤੇ ਸਮਾਜ ਦੇ ਵਿੱਚੋਂ ਕੁਝ ਲੋਕ ਪੈਦਾ ਕੀਤੇ ਜਿਹੜੇ ਸਮਾਜ ਨੂੰ ਪਾੜਨ ਦੇ ਲਈ ਤਤਪਰ ਨੇ, ਤਤਪਰ ਸੀ। ਤਾਂ SC, ST, OBC ਦੀ ਲੜਾਈ ਛੱਡ ਕੇ ਇਹਨਾਂ ਨੇ ਫਿਰ ਉਹੀ ਜਾਤੀ ਲੜਾਈ, ਧਰਮ ਦੀ ਲੜਾਈ ਸ਼ੁਰੂ ਕਰਤੀ। ਮੇਰੇ ਖਿਆਲ 'ਚ ਡਾਕਟਰ ਅੰਬੇਡਕਰ ਸਾਹਿਬ ਨੂੰ ਪੜ੍ਹਨ ਤੋਂ ਬਾਅਦ ਇਹ ਲੋਕ ਇੰਨੇ ਸਿਆਣੇ ਹੋ ਗਏ ਕਿ ਇਹਨਾਂ ਨੇ ਡਾਕਟਰ ਅੰਬੇਡਕਰ ਸਾਹਿਬ ਦੀ ਗੱਲ ਨੂੰ ਮੰਨਣ ਲਈ ਵੀ ਇਨਕਾਰੀ ਹੋ ਗਏ। ਸੋ ਜਿਹੜੀ ਆਪਾਂ ਅੱਜ ਗੱਲ ਕਰਨੀ ਹੈ, ਪਿਛਲੇ ਲੰਬੇ ਸਮੇਂ ਤੋਂ Punjab ਦੀ ਧਰਤੀ ਤੇ ਇੱਕ ਕਨਸੈਪਟ ਚੱਲਦਾ ਰਮਦਾਸੀਆ ਵਰਸਸ ਵਾਲਮੀਕ। ਪਹਿਲਾਂ 12.5% ਦੀ ਲੜਾਈ ਲੜੀ, ਉਹ ਵੀ ਹਜੇ ਲੜ ਰਹੇ ਆ 1975 ਤੋਂ। ਉਹਦੇ ਬਾਅਦ ਇੱਕ ਨਵਾਂ ਰੌਲਾ ਪੈ ਗਿਆ ਕਲਗੀ ਤੋੜੇ ਦਾ।
ਰਵਿਦਾਸੀਆ ਭਾਈਚਾਰਾ ਕਹਿ ਰਿਹਾ ਵੀ ਬਾਬਾ ਸੰਗਤ ਸਿੰਘ ਨੂੰ ਇਹ ਕਲਗੀ ਤੋੜਾ ਦਿੱਤਾ, ਔਰ ਦੂਸਰੇ ਪਾਸੇ ਜਿਹੜਾ ਬਾਲਮੀਕ ਮੌਜੂਦਾ ਦੌਰ 'ਚ ਰੰਗਰੇਟੇ ਦੇ ਨਾਂ ਤੇ ਵਿਚਰ ਰਹੇ ਨੇ, ਉਹ ਲੋਕ ਕਹਿ ਰਹੇ ਨੇ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਨੂੰ ਇਹ ਕਲਗੀ ਤੋੜਾ ਦਿੱਤਾ, ਜੋ ਕਿ ਇੱਕ ਬਹੁਤ ਵੱਡਾ ਵਿਵਾਦ Sikh ਧਰਮ ਦੇ ਵਿੱਚ ਪੈਦਾ ਹੋ ਗਿਆ। ਉਹਦਾ ਨੁਕਸਾਨ ਇਹ ਹੋਇਆ, ਪਹਿਲਾਂ 12.5% ਦੀ ਲੜਾਈ ਦੇ ਵਿੱਚ ਤੇ ਹੁਣ ਕਲਗੀ ਤੋੜੇ ਦੀ ਲੜਾਈ ਦੇ ਵਿੱਚ ਐਸਸੀ ਸਮਾਜ ਦੀਆਂ ਦੋ ਵੱਡੀਆਂ ਕਮਿਊਨਿਟੀਆਂ ਵਾਲਮੀਕੀ ਮਜ਼੍ਹਬੀ ਤੇ ਰਵਿਦਾਸੀਆ ਕੌਮ ਇੱਕ ਦੂਜੇ ਦੇ ਆਹਮੋ ਸਾਹਮਣੇ ਨੇ, ਤੇ ਪਾੜਾ ਇੰਨਾ ਵੱਧ ਗਿਆ, ਇਹ ਸ਼ਾਇਦ ਮੈਨੂੰ ਲੱਗਦਾ ਵੀ ਪੂਰਨ ਦੇ ਲਈ, ਕਰਨ ਦੇ ਲਈ ਬਹੁਤ ਸਮਾਂ ਲੱਗੂ। ਹੁਣ ਇੱਕ ਜਿਹੜੀ ਨਵੀਂ ਗੱਲ ਬਾਹਰ ਨਿਕਲੀ ਹੈ, ਮੈਂ ਪਹਿਲਾਂ ਵੀ ਦੱਸਿਆ ਕਿ ਮਹਾਰਾਸ਼ਟਰ ਸਰਕਾਰ ਨੇ ਇੱਕ ਮਿਊਜ਼ੀਅਮ ਦੇ ਵਿੱਚ ਲੱਖੀ ਸ਼ਾਹ Vanjara ਜੀ ਉਹਨਾਂ ਦਾ ਮਿਊਜ਼ੀਅਮ ਬਣਾਇਆ, ਉਹਦੇ ਵਿੱਚ ਇਹ ਭਾਈ ਜੈਤਾ ਜੀ ਦਾ ਇੱਕ ਜੀਵਨ ਬਿਉਰਾ ਦਿੱਤਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਇਹ Vanjara ਭਾਈਚਾਰੇ ਚੋਂ ਲੱਖੀ ਸ਼ਾਹ ਵਣਜਾਰੇ ਦੇ ਉਹਦੇ ਵਿੱਚੋਂ ਆ। ਹੁਣ ਆਪਾਂ ਅੱਜ ਮਾਸਟਰ ਬਲਵਿੰਦਰ ਸਿੰਘ ਜੀ ਬੈਠੇ ਨੇ, ਇਹਨਾਂ ਨੇ ਵੀਡੀਓ ਰਿਲੀਜ਼ ਕੀਤੀ ਸੀ, ਇਹ Bazigar Vanjara ਭਾਈਚਾਰੇ ਦੇ ਵਿੱਚੋਂ ਨੇ, ਕਿ ਇਹ ਇੱਕ ਚਾਲ ਹੈ RSS ਦੀ ਜਾਂ ਇਤਿਹਾਸ ਹੈ, ਤੇ ਹੁਣ ਫਿਰ ਇੱਕ ਵਾਰ ਲਈ ਲੜਾਈ ਸ਼ੁਰੂ ਹੋਊਗੀ, ਕਿਉਂਕਿ ਪਹਿਲਾਂ ਰਮਦਾਸੀਆ ਤੇ ਵਾਲਮੀਕ ਸਮਾਜ ਲੰਬੇ ਸਮੇਂ ਤੋਂ ਇਹੀ ਗੱਲ ਤੇ ਲੜਦੇ ਰਹੇ, ਪਰ ਇੱਕ ਨਵੀਂ ਗੱਲ ਆ ਗਈ। ਹੁਣ ਇਹਦੇ ਵਿੱਚ ਇਤਿਹਾਸ ਹੈ, ਮਿਥਿਹਾਸ ਹੈ, ਇਹ ਸ਼ੋਸ਼ੇਬਾਜ਼ੀ ਹੈ, ਇਹਤੇ ਗੱਲ ਕਰਾਂਗੇ। ਮਾਸਟਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਮਾਸਟਰ ਜੀ, ਤੁਸੀਂ ਆਪਣੇ ਪੇਜ ਤੇ ਇੱਕ ਵੀਡੀਓ ਪਾਈ ਹੈ।
ਹਾਂਜੀ।
ਜਿਹਦੇ ਵਿੱਚ ਇੱਕ ਮਹਾਰਾਸ਼ਟਰ ਤੋਂ ਆਪਣੇ Sikh ਨੇ, ਉਹ ਇਹ ਗੱਲ ਕਹਿ ਰਹੇ ਨੇ ਵੀ ਜਿਹੜਾ ਭਾਈ ਜੈਤਾ ਜੀ ਆ, ਬਾਬਾ ਜੀਵਨ ਸਿੰਘ, ਜਿਹੜਾ Punjab ਦੇ ਵਿੱਚ ਵੱਡਾ ਵਿਵਾਦ ਹੈ, ਰੰਗਰੇਟੇ ਜਾਂ ਮਜ਼੍ਹਬੀ ਕਹਿੰਦੇ, ਉਹ ਜਿਹੜੀ ਵੀਡੀਓ ਆਈ ਆ ਉਹਦੇ ਬਾਰੇ ਤੁਹਾਨੂੰ ਕਿਵੇਂ ਪਤਾ ਲੱਗਿਆ, ਉਹਦੇ ਵਿੱਚ ਕੀ ਸੱਚਾਈ ਹੈ?
ਬਿਲਕੁਲ, ਧੰਨਵਾਦ ਪਹਿਲਾਂ ਤਾਂ ਕਾਲੀ ਜੀ ਤੁਹਾਡਾ ਕਿ ਤੁਸੀਂ ਦਾਸ ਨੂੰ ਇਸ ਯੋਗ ਸਮਝਿਆ ਕਿ ਆਪਾਂ ਕਿਸੇ ਵਿਸ਼ੇ ਤੇ ਚਰਚਾ ਕਰ ਸਕੀਏ। ਜਿਹੜੀ ਤੁਸੀਂ ਵੀਡੀਓ ਦੀ ਗੱਲ ਕੀਤੀ ਹੈ, ਕੁਝ ਦਿਨ ਪਹਿਲਾਂ ਇੱਕ ਸਾਡੇ ਭਾਈਚਾਰੇ ਦਾ ਪੇਜ ਬਣਿਆ ਹੋਇਆ Vanjara ਗਰੁੱਪ, ਉਹਦੇ ਜਿਹੜੇ ਐਡਮਿਨ ਨੇ ਸਿੰਘ ਜੀ ਨੇ ਹਜੂਰ ਸਾਹਿਬ ਤੋਂ, ਸਾਡੇ ਵਣਜਾਰਿਆਂ ਦੇ ਵਿੱਚੋਂ ਨੇ। ਕੁਝ ਦਿਨ ਪਹਿਲਾਂ ਉਹ ਇੱਥੇ ਆਪਣੇ Punjab ਦਾ ਟੂਰ ਵੀ ਲਾ ਕੇ ਗਏ ਨੇ, ਹਰਮੰਦਰ ਸਾਹਿਬ ਵੀ ਨਤਮਸਤਕ ਹੋਏ, ਆਪਣੇ ਦਮਦਮੀ ਟਕਸਾਲ ਦੇ ਵਿੱਚ ਵੀ ਗਏ। ਉਹ Punjab ਦੇ ਵਿੱਚ ਉਹਨਾਂ ਨੇ ਪੂਰਾ ਟੂਰ ਲਾਇਆ ਤੇ ਸਾਡੇ ਸਮਾਜ ਨੇ ਉਹਨਾਂ ਦਾ ਭਰਪੂਰ ਸਵਾਗਤ ਵੀ ਕੀਤਾ ਤੇ ਉਹਨਾਂ ਦਾ ਸਾਥ ਵੀ ਦਿੱਤਾ। ਹੁਣ ਜਦੋਂ ਪੂਰੇ ਦੁਨੀਆ ਦੇ ਵਿੱਚ 350 ਸਾਲਾ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ, ਤਾਂ Punjab ਦੇ ਵਿੱਚ ਵੀ ਸਰਕਾਰ ਨੇ ਬਹੁਤ ਵੱਡੇ ਪੱਧਰ ਤੇ ਸਮਾਗਮ ਕੀਤੇ ਤੇ ਜਿੱਥੇ ਵੀ ਉਹ ਸਮਾਗਮ ਹੋਏ ਤਾਂ ਉੱਥੇ ਜਿਹੜੇ ਸਾਡੇ Vanjara ਕੌਮ ਦੇ ਲੋਕ ਨੇ, ਉਹਨਾਂ ਨੇ ਆਪਣੇ ਆਪ ਨੂੰ ਮਹਿਸੂਸ ਕੀਤਾ ਕਿ Punjab ਦੇ ਵਿੱਚ ਜਿੰਨਾ ਪ੍ਰਚਾਰ ਜੈਤਾ ਜੀ ਦੇ, ਭਾਈ ਜੈਤਾ ਜੀ ਦੇ ਨਾਲ ਜਿੰਨਾ ਪ੍ਰਚਾਰ ਭਾਈ ਲੱਖੀ ਸ਼ਾਹ Vanjara ਦਾ, ਭਾਈ ਮਨੀ ਸਿੰਘ ਦਾ, ਭਾਈ ਮੱਖਣ ਸ਼ਾਹ ਲੁਬਾਣਾ ਜੀ ਦਾ, ਜਿੰਨਾ ਉਹਨਾਂ ਦੇ ਜਿਹੜੇ ਸ਼ਹੀਦ ਹੋਏ ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਜਿਹੜੀਆਂ ਕੁਰਬਾਨੀਆਂ ਨੇ ਉਹਨਾਂ ਨੂੰ ਨਾਲ ਪ੍ਰਚਾਰ ਕਰਨਾ ਚਾਹੀਦਾ ਸੀ, ਉਹ ਇੱਥੇ ਘਾਟ ਰਹੀ, ਉਹਨਾਂ ਨੂੰ ਨਹੀਂ ਪ੍ਰਚਾਰਿਆ ਗਿਆ। ਤਾਂ ਅਸੀਂ ਵੀ ਮਹਿਸੂਸ ਕਰ ਰਹੇ ਸੀ Punjab ਦੇ ਵਿੱਚ। ਸੋ ਅਸੀਂ ਇਸ ਚੀਜ਼ ਨੂੰ ਲੈ ਕੇ ਥੋੜ੍ਹਾ ਜਿਹਾ ਤਤਪਰ ਹੋਏ ਕਿ ਦੇਖੀਏ ਯਾਰ ਵੀ ਸਾਡਾ ਸਮਾਜ Sikh ਇਤਿਹਾਸ ਦੇ ਵਿੱਚ ਕਿੱਥੇ ਖੜਾ, ਕਿਉਂਕਿ ਆਪਣਾ ਆਪਣਾ ਹੁੰਦਾ ਹੀ ਆ। ਭਾਵੇਂ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹਨਾਂ ਨੇ ਕਹਿਤਾ ਕੋਈ ਜਾਤ ਨਹੀਂ ਕੋਈ ਪਾਤ ਨਹੀਂ, ਅੱਜ ਤੋਂ ਬਾਅਦ ਜਿਹਨੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਲਿਆ ਤੇ ਉਹ ਗੁਰੂ ਦਾ Sikh ਬਣ ਗਿਆ। ਪਰ Punjab ਦੀ ਤਰਾਸਦੀ ਇਹ ਰਹੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤਰਾਸਦੀ ਇਹ ਰਹੀ ਹੈ, ਜਾਂ ਐਂ ਕਹਿ ਲਓ ਕਿ ਜੱਟਵਾਦ ਦੀ ਤਰਾਸਦੀ ਇਹ ਰਹੀ ਹੈ ਕਿ ਉਹ ਐਸਸੀ ਭਾਈਚਾਰੇ ਨੂੰ ਨੇੜੇ ਨਹੀਂ ਲੱਗਣ ਦਿੰਦੇ।
ਮਤਲਬ ਸਿੱਖੀਜ਼ਮ ਤੇ ਜੱਟਵਾਦ ਦਾ ਕਬਜ਼ਾ ਹੋ ਗਿਆ।
ਬਿਲਕੁਲ, ਉਹਨਾਂ ਨੇ ਆਪਣਾ ਕਬਜ਼ਾ ਕਰ ਰੱਖਿਆ। ਇੱਕ ਜੱਟਵਾਦ ਦੀ ਗੱਲ ਦੱਸਣ ਲੱਗਿਆ, ਮੇਰੇ ਪਿੰਡ ਦੇ ਵਿੱਚ ਇੱਕ ਗਰੀਬ ਪਰਿਵਾਰ ਦਾ ਬੱਚਾ ਲਗਾਤਾਰ ਗੁਰੂ ਘਰ ਨਾਲ ਜੁੜ ਕੇ ਲਗਾਤਾਰ ਉਹਨੇ ਆਪਣਾ ਜੀਵਨ ਉਹਦਾ ਬੜਾ ਬਦਲਿਆ, ਉਹਨੇ ਪੱਗ ਬੰਨੀ, ਕੇਸ ਰੱਖੇ, ਦਾੜ੍ਹੀ ਰੱਖੇ, ਅੰਮ੍ਰਿਤ ਨਹੀਂ ਛਕਿਆ ਜੀ ਉਹਨੇ। ਤੇ ਉਹ ਸਵੇਰੇ ਸ਼ਾਮ ਨਿਰਸਵਾਰਥ ਬਿਨਾਂ ਨਾਗਾ ਪਾਏ ਉਹ ਗੁਰੂ ਘਰ ਜਾਂਦਾ। ਇੱਕ ਦਿਨ ਉੱਥੇ ਹੱਡ ਗ੍ਰੰਥੀ ਹੈ ਨਹੀਂ ਤੇ ਪਿੰਡ ਦਾ ਕੋਈ ਬੰਦਾ ਉੱਥੇ ਪਾਠ ਕਰ ਰਿਹਾ। ਪਾਠ ਕਰਨ ਤੋਂ ਬਾਅਦ ਜਦੋਂ ਉਹਨੇ ਉੱਠ ਕੇ ਅਰਦਾਸ ਕੀਤੀ, ਰਹਿਰਾਸ ਦੀ ਗੱਲ ਹੈ ਸ਼ਾਮ ਦੀ, ਤੇ ਜਦੋਂ ਉਹਨੇ ਅਰਦਾਸ ਕੀਤੀ ਤੇ ਉਹਨੇ ਚੌਰ ਸਾਹਿਬ ਕਰਨੀ ਸ਼ੁਰੂ ਕਰ ਦਿੱਤੀ। ਅਰਦਾਸ ਹੋਈ, ਸਾਰਾ ਕੁਝ ਕਰਨ ਤੋਂ ਬਾਅਦ, ਸਮਾਪਤੀ ਕਰਨ ਤੋਂ ਬਾਅਦ, ਸੁਖਾਸਨ ਕਰਨ ਤੋਂ ਬਾਅਦ ਉਹਨੂੰ ਉੱਥੇ ਹੀ ਬਿਠਾ ਲਿਆ ਗਿਆ ਤੇ ਉਹਨੂੰ ਇਹ ਕਿਹਾ ਗਿਆ ਕਿ ਤੈਂ ਅੱਜ ਤੋਂ ਬਾਅਦ ਚੌਰ ਨਹੀਂ ਕਰਨੀ। ਦੇਖੋ,
ਮਤਲਬ ਸਿੱਖੀਜ਼ਮ ਦੇ ਵਿੱਚ ਕਾਸਟਿਜ਼ਮ ਉਭਾਰ ਆ ਗਿਆ।
ਹਾਂ, ਕਾਸਟਿਜ਼ਮ ਬਹੁਤ ਜ਼ਿਆਦਾ।
ਨਹੀਂ, ਜਿਹੜੀ ਆਪਾਂ ਵਿਸ਼ੇ ਤੇ ਆਈਏ ਵੀ ਜਿਹੜੀ ਉਹ ਹਾਂ।
ਮੈਂ ਉੱਥੇ ਆ ਰਿਹਾ ਜੀ ਵੀ ਇਹ ਚੀਜ਼ ਨੂੰ ਪ੍ਰਮੋਟ ਕੀਤਾ। ਇਸ ਕਰਕੇ ਸਾਡੇ ਵੀ ਮਨ ਦੇ ਵਿੱਚ ਇੱਕ ਜਗਿਆਸਾ ਆਈ ਵੀ ਆਪਾਂ ਦੇਖੀਏ ਵੀ ਸਾਡਾ ਸਮਾਜ ਕਿੱਥੇ ਖੜਾ। ਸਾਡੇ ਮਨ ਦੇ ਵਿੱਚ ਆਇਆ ਕਿਉਂ? ਕਿਉਂਕਿ ਲੱਖੀ ਸ਼ਾਹ Vanjara ਜੀ ਦੇ ਜਵਾਈ, ਕਹਿਣ ਦਾ ਭਾਵ ਤੇ ਉਹਨਾਂ ਦੀ ਧੀ, ਲੱਖੀ ਸ਼ਾਹ Vanjara ਦੀ ਧੀ ਭਾਈ ਮਨੀ ਸਿੰਘ ਨੂੰ ਵਿਆਹੀ ਹੋਈ ਹੈ, ਮਾਤਾ ਬਸੰਤ ਕੌਰ ਸੀਤੋ ਬਾਈ। ਉਹਨਾਂ ਦੇ 10 ਬੇਟੇ ਸਿੱਖੀ ਦੇ ਵਿੱਚ ਸ਼ਹੀਦ ਨੇ। ਭਾਈ ਮਨੀ ਸਿੰਘ ਦੇ 12 ਭਰਾ, ਇੱਕ ਭਰਾ ਬਿਮਾਰੀ ਨਾਲ ਗਿਆ, 11 ਦੇ 11 ਸ਼ਹੀਦ ਨੇ। ਉਹਦੇ ਦਾਦਾ ਪੜਦਾਦਾ ਸਾਰਿਆਂ ਦੀ, ਜੇ ਭਾਈ ਲੱਖੀ ਸ਼ਾਹ Vanjara ਜੀ ਦੇ ਪਰਿਵਾਰ ਦੀ, ਬਾਬਾ ਨਗਾਹੀਆ ਜੀ ਦੀ ਗੱਲ ਕਰੀਏ ਤਾਂ ਟੋਟਲ ਸਾਰਿਆਂ ਦੀ ਕਾਊਂਟਿੰਗ ਕਰੀਏ
ਨਹੀਂ, ਇੱਕ ਜਿਹੜਾ ਵਿਸ਼ੇਸ਼ ਭਾਈਚਾਰਾ ਉਹ ਸਾਰਿਆਂ ਨੂੰ ਕਹੀ ਜਾਂਦਾ ਵੀ ਸਾਡੇ ਉਹ ਚੋਂ ਰੰਗਰੇਟਿਆਂ ਚੋਂ ਹੀ ਨੇ ਸਾਰੇ ਇਹ ਭਾਈ ਮਨੀ ਦਾਸ ਜੀ ਨੂੰ।
ਨਾ, ਇਹਦੇ ਬਾਰੇ ਤਾਂ ਮੈਂ ਪੂਰਾ ਇਤਿਹਾਸ ਦੇ ਸਕਦਾ ਜੀ। ਇਹਦੇ ਬਾਰੇ ਤਾਂ ਬਹੁਤ ਸਾਰੇ ਪ੍ਰਚਾਰਕਾਂ ਨੇ, ਵੀਡੀਓ ਨੇ, ਬਹੁਤ ਸਾਰੇ ਪ੍ਰਚਾਰਕਾਂ ਨੇ ਇਤਿਹਾਸ ਦਿੱਤਾ ਹੋਇਆ ਇਹ।
ਓਕੇ।
ਤੇ ਉਹਦੇ ਵਿੱਚ ਸਾਡੇ ਸਾਰੇ ਟੋਟਲ 52 ਤਾਂ ਦੋ ਪਰਿਵਾਰਾਂ ਦੇ ਵਿੱਚੋਂ ਹੀ, ਲੱਖੀ ਸ਼ਾਹ Vanjara ਜੀ ਦੇ ਪਰਿਵਾਰ ਦੇ ਵਿੱਚੋਂ ਔਰ ਭਾਈ ਮਨੀ ਸਿੰਘ ਦੇ ਪਰਿਵਾਰ ਦੇ ਵਿੱਚੋਂ 52 ਸ਼ਹੀਦ ਨੇ, ਕੁਰਬਾਨੀਆਂ ਨੇ।
ਜਿਹੜਾ Vanjara ਸਮਾਜ ਆ ਉਹਦੇ ਵਿੱਚੋਂ ਮਤਲਬ ਵੱਡੇ।
52 ਦੋ ਪਰਿਵਾਰਾਂ ਚੋਂ।
ਓਕੇ ਓਕੇ।
ਜੇ ਦੂਸਰੇ ਪਰਿਵਾਰਾਂ ਦੀਆਂ ਨਾਲ ਲਾ ਲਈਏ ਤਾਂ 93 ਯਾਨੀ ਕਿ ਸੈਕਰੀਫਾਈਸ Sikh ਇਤਿਹਾਸ ਦੇ ਵਿੱਚ ਸਾਡੀਆਂ ਕੁਰਬਾਨੀਆਂ ਨੇ।
ਓਕੇ।
ਜਿਹੜੀ ਇਹ ਵੀਡੀਓ ਆਈ ਹੈ।
ਨਹੀਂ, ਅੱਜ ਜੇ ਆਪਾਂ Bazigar Vanjara ਜਾਂ ਗੱਲ ਕਰੀਏ ਤਾਂ ਅੱਜ ਇਹ ਸਿੱਖੀ ਤੋਂ ਕੋਹਾਂ ਦੂਰ ਨੇ।
ਹਾਂਜੀ
ਇਹ ਕੋਈ ਡੇਰਿਆਂ ਨੂੰ ਮੰਨਦਾ, ਕੋਈ ਮਤਲਬ ਮਾਤਾ ਨੂੰ ਮੰਨਦਾ, ਇਹ ਤਾਂ ਸਿੱਖੀਜ਼ਮ ਦੇ ਨੇੜੇ ਤੇੜੇ ਵੀ ਨਹੀਂ ਹੈਗੇ। ਤੁਸੀਂ ਕਹਿੰਦੇ ਹੋ ਸਾਡੇ ਮਤਲਬ ਸਾਡੇ ਪੂਰਵਜ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਹੋਈਆਂ ਨੇ।
ਬਿਲਕੁਲ ਜੀ। ਗੱਲ ਪਤਾ ਕੀ ਹੈ ਜੀ, ਜਦੋਂ ਸਾਡੇ ਇਹ ਪੂਰਵਜ ਗੁਰੂ ਸਾਹਿਬ ਦੇ ਜੀਵਨ ਕਾਲ ਦੇ ਵਿੱਚ ਰਹੇ ਜਾਂ ਉਹਨਾਂ ਦੇ ਨਾਲ ਵਿਚਰਦੇ ਰਹੇ, ਲੜਾਈਆਂ ਲੜੀਆਂ, ਸ਼ਹੀਦੀਆਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ, ਤਾਂ ਉਸ ਤੋਂ ਬਾਅਦ ਸਾਡੇ ਤੇ ਵੀ ਇੱਕ ਇਸ ਤਰ੍ਹਾਂ ਦਾ ਸਮਾਂ ਆਇਆ, ਤਰਾਸਦੀ ਆਈ ਕਿ ਸਾਡੇ ਲੋਕ ਸੀ ਜਿਹੜੇ ਦੁੱਲੇ ਦੀ ਵਾਰ ਨੂੰ ਅਕਬਰ ਤੋਂ ਦੁਖੀ ਹੋਏ ਨਿਕਲ ਗਏ, ਪਾਕਿਸਤਾਨ ਦੇ ਵਿੱਚ ਜਾ ਕੇ ਇਹਨਾਂ ਨੇ ਬਸੇਰਾ ਕਰ ਲਿਆ।
ਹੂੰ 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 ਹੂੰ
ਜਦੋਂ ਇਹ ਪਾਕਿਸਤਾਨ ਦੇ ਵਿੱਚ ਚਲੇ ਗਏ, ਪਾਕਿਸਤਾਨ ਦੇ ਵਿੱਚ ਜਾ ਕੇ ਉੱਥੇ ਸੁਭਾਵਿਕ ਹੈ ਕਿ ਜਿਹੜੇ ਦੇਸ਼ ਦੇ ਵਿੱਚ ਜਾਵਾਂਗੇ ਉੱਥੋਂ ਦਾ ਪ੍ਰਭਾਵ ਤਾਂ ਪੈਣਾ ਹੀ ਪੈਣਾ।
ਹੂੰ ਹੂੰ
ਉੱਥੇ ਇਹਨਾਂ ਨੇ ਮੁਸਲਮਾਨ ਢੰਗ ਤਰੀਕੇ ਨਾਲ ਮੁਸਲਮਾਨ ਭਾਈਚਾਰੇ ਦੇ ਵਿੱਚ ਰਹਿੰਦਿਆਂ ਉਸ ਤਰ੍ਹਾਂ ਦੀ ਜਾਣੀ ਕਿ ਐਕਟੀਵਿਟੀ ਸ਼ੁਰੂ ਕਰ ਦਿੱਤੀ।
ਹੂੰ
ਸਾਡੇ ਕੁਝ ਭਾਈਚਾਰਾ ਉੱਥੇ ਹੁਣ ਵੀ ਹੈ ਜਿਨ੍ਹਾਂ ਨੇ ਆਪਣੇ ਨਾਂ ਨਾਲ ਖਾਨ ਜਾਂ ਮੁਹੰਮਦ ਇਸ ਤਰ੍ਹਾਂ ਦੇ ਲਾ ਲਏ ਆ। ਪਰ ਜਦੋਂ ਵੰਡ ਹੋਈ ਆ ਤਾਂ ਉਸ ਤੋਂ ਬਾਅਦ ਸਾਡਾ ਭਾਈਚਾਰਾ ਉਹਨਾਂ ਨੇ ਮੁਸਲਮਾਨ ਨਹੀਂ ਬਣੇ, ਉਹਨਾਂ ਕਿਉਂਕਿ ਉਹ ਇੱਧਰ ਜੁੜੇ ਹੋਏ ਸੀ, ਉੱਥੋਂ ਸਾਰਾ ਹੀ ਭਾਈਚਾਰਾ ਉੱਠ ਕੇ ਇੱਥੇ ਆ ਗਿਆ, ਨਾ ਮਾਤਰ ਭਾਈਚਾਰਾ ਉੱਥੇ ਰਹਿ ਗਿਆ।
ਹੂੰ ਹੂੰ
ਤੇ ਇਸ ਕਰਕੇ ਸਾਡਾ ਭਾਈਚਾਰਾ ਜਿਹੜਾ ਸੀ ਅਕਬਰ ਦੇ ਸਮੇਂ ਤੋਂ ਜਦੋਂ ਦੁੱਲੇ ਦੀ ਵਾਰ ਦੇ ਵਿੱਚ ਜਾਣੀ ਕਿ ਚਲੇ ਜਾਂਦੇ ਆ, ਜੰਗਲਾਂ ਦੇ ਵਿੱਚ ਗਰੀਲਾ ਯੁੱਧ ਨੀਤੀ ਸ਼ੁਰੂ ਕੀਤੀ ਆ, ਉਹ ਕੀਤੀ ਵਣਜਾਰਿਆਂ ਨੇ।
ਓਕੇ।
ਔਰ ਇੱਕ ਹੋਰ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਇੱਥੇ ਜਦੋਂ ਅੰਗਰੇਜ਼ ਇੱਥੇ ਆਏ ਨੇ 1857 ਦੇ ਵਿੱਚ, ਜਦੋਂ ਅੰਗਰੇਜ਼ ਇੱਥੇ ਆਏ ਨੇ ਸਭ ਤੋਂ ਵੱਧ ਜਿਹੜਾ ਉਹਨਾਂ ਦਾ ਵਿਰੋਧ ਕੀਤਾ ਸਾਡੇ ਵਣਜਾਰਿਆਂ ਨੇ ਕੀਤਾ।
ਹੂੰ ਹੂੰ ਹੂੰ
ਵਣਜਾਰਿਆਂ ਦਾ ਮਤਲਬ ਵਣਜ, ਵਪਾਰ ਕਰਨਾ।
ਅੱਜ Bazigar Vanjara ਸਮਾਜ ਤੇ ਸ਼ਿਗਲੀਗਰ, ਇਹ ਦੋ ਸਮਾਜ ਮਤਲਬ ਸਿੱਖੀਜ਼ਮ ਦੇ ਵਿੱਚ ਬਹੁਤ ਵੱਡੀ ਦੇਣ ਹੈ, ਤੇ ਅੱਜ ਸਿੱਖੀ ਤੋਂ ਬਿਲਕੁਲ ਕਿਨਾਰੇ ਤੇ ਕੀਤੇ ਹੋਏ ਨੇ।
ਹਾਂਜੀ ਹਾਂਜੀ, ਉਹਦਾ ਮੈਂ ਰੀਜਨ ਉਹੀ ਦੱਸ ਰਿਹਾ ਜੀ।
ਹੂੰ
ਇਹਨਾਂ ਨੇ ਉੱਥੇ ਜਾ ਕੇ ਜਦੋਂ ਆ ਕੇ ਇਹਨਾਂ ਦੇ ਉਹਨਾਂ ਦਾ ਅੰਗਰੇਜ਼ਾਂ ਦਾ ਵਿਰੋਧ ਕੀਤਾ, 2000 ਵਣਜਾਰੇ ਨੂੰ ਸ਼ਹੀਦ ਕਰ ਦਿੱਤਾ ਗਿਆ ਉੱਥੇ ਅੰਗਰੇਜ਼ਾਂ ਨੇ, ਜਿਹਦਾ ਕੋਈ ਰਿਕਾਰਡ ਨਹੀਂ, ਕੋਈ ਰਿਕਾਰਡ ਨਹੀਂ ਹੈ।
ਓਕੇ ਓਕੇ। ਹੂੰ
ਕਿਉਂਕਿ ਇਹਨਾਂ ਨੇ ਕਿਉਂ ਵਿਰੋਧ ਕੀਤਾ? ਇਹਨਾਂ ਨੂੰ ਪਤਾ ਸੀ ਵੀ ਜੇ ਇੱਥੇ ਆ ਗਏ ਇਹਨਾਂ ਨੇ ਬਸਤੀਵਾਦ ਦੇ ਜ਼ਰੀਏ ਇੱਥੇ ਵਪਾਰ ਤੇ ਕਬਜ਼ਾ ਕਰਨਾ। ਸਾਡੇ ਲੋਕ ਵੀ ਵਪਾਰੀ ਸੀ, ਇਹਨਾਂ ਨੂੰ ਪਤਾ ਸੀ ਵੀ ਸਾਡੇ ਵਪਾਰ ਤੇ ਕਬਜ਼ਾ ਕਰਨਗੇ, ਇਸ ਕਰਕੇ ਇਹਨਾਂ ਨੇ ਵਿਰੋਧ ਕੀਤਾ।
ਹੂੰ
ਅੰਗਰੇਜ਼ਾਂ ਨੇ ਵੀ ਇਹਨਾਂ ਨੂੰ ਜਾਣੀ ਕਿ ਉਹਨਾਂ ਨੂੰ ਕਿਸੇ ਢੰਗ ਤਰੀਕੇ ਨਾਲ ਨਹੀਂ ਲਿਆ, ਡਰ ਪਿਆ ਸੀ, ਡਰ ਦੇ ਮਾਰੇ ਇਹ ਆਪਣੇ ਆਪ ਨੂੰ ਲੁਕ ਘੁਮੰਤੂ ਰਹਿ ਕੇ ਆਪਣਾ ਜੀਵਨ ਬਤੀਤ ਕਰਦੇ ਰਹੇ। ਇਹਨਾਂ ਨੂੰ ਜੇ ਇੱਕ ਥਾਂ ਤੇ ਕੋਈ ਹੋਊਗਾ, ਆਪਾਂ ਨੂੰ ਇੱਥੇ ਕੁਰਸੀ ਬਹਿਣ ਤੇ ਮਿਲੀ ਹੈ ਤਾਂ ਆਪਾਂ ਵਿਚਾਰ ਕਰ ਰਹੇ ਹਾਂ, ਜੇ ਸਾਡੇ ਕੋਲ ਕੁਰਸੀ ਨਾ ਹੁੰਦੀ, ਟਾਈਮ ਨਾ ਹੁੰਦਾ ਤਾਂ ਆਪਾਂ ਕਾਹਦੀ ਵਿਚਾਰ ਕਰਦੇ?
ਹੂੰ ਮਤਲਬ ਇਹ ਘੁੰਮੰਤਰ ਜਾਤੀਆਂ ਦੇ ਘੁੰਮਦੇ ਫਿਰਦੇ ਰਹੇ, ਹਮਲੇ ਹੁੰਦੇ ਰਹੇ ਜਿੱਥੇ ਜਾਂਦੇ ਸੀਗੇ, ਇਸ ਕਰਕੇ ਇਹਨਾਂ ਦਾ ਕੋਈ ਪੱਕਾ ਟਿਕਾਣਾ ਨਹੀਂ, ਉਹਦੇ ਕਰਕੇ ਇਤਿਹਾਸ ਆਪਣਾ ਜੋੜ ਨਹੀਂ ਸਕੇ।
ਬਸ ਪੱਕਾ ਟਿਕਾਣਾ ਨਹੀਂ ਰਿਹਾ। ਉਹ ਜਿਹੜੇ ਲੋਕ ਇੱਥੇ ਸਟੇਬਲ ਸੀ, ਇੱਕ ਥਾਂ ਤੇ ਬੈਠੇ ਸੀ, ਉਹਨਾਂ ਲੋਕਾਂ ਨੇ ਦੇਖਿਆ ਕਿ ਯਾਰ ਮੈਨੂੰ ਤਾਂ ਰਾਹ ਮਿਲਣਾ ਚਾਹੀਦਾ, ਉਹਨਾਂ ਨੇ ਕਿਸੇ ਨੂੰ ਲੱਤ ਫੜੀ, ਕਿਸੇ ਦੀ ਬਾਂਹ ਫੜੀ, ਉਧਰ ਗਿਆ।
ਹਾਂ।
ਜੇ ਉਹ ਨਾ ਹੁੰਦੇ ਤਾਂ ਸ਼ਾਇਦ ਐਸਸੀ ਭਾਈਚਾਰਾ ਆਪਣਾ ਇਹ ਜੀਵਨ ਬਤੀਤ ਨਾ ਕਰਦਾ। ਪਰ ਐਸਸੀ ਭਾਈਚਾਰੇ ਤੇ ਵੀ ਇੱਕ ਐਲੀਗੇਸ਼ਨ ਲੱਗਦਾ, ਕੀ ਲੱਗਦਾ ਕਿ ਜਿਹੜੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਉਹ ਤਾਂ ਇਕੱਲੇ ਰਵਿਦਾਸੀਆ ਪਰਿਵਾਰ ਦੇ ਨੇ।
ਹੂੰ
ਇਹ ਕਹਿੰਦੇ ਨੇ ਨਾ ਵੀ ਉਹਨਾਂ ਦੇ, ਜਦ ਕਿ ਉਹ ਜਾਤੀ ਦੇ ਨਹੀਂ, ਇਹਨਾਂ ਨੇ ਉਹਨਾਂ ਦੀਆਂ ਸਿੱਖਿਆਵਾਂ ਨੂੰ ਅਪਣਾ ਲਿਆ।
ਹੂੰ ਨਹੀਂ, ਜੇ ਆਪਾਂ ਉਹਨਾਂ ਦਾ ਦੇਖੀਏ ਪਿਛੋਕੜ, ਉਹ ਤਾਂ ਭੀਲ ਜਾਤੀ, ਮਤਲਬ ਉਹ ਤਾਂ ਉਹ ਚ ਆਉਂਦੇ ਨੇ, ਵਾਲਮੀਕ ਸਮਾਜ ਚ ਆਉਂਦੇ ਨੇ।
ਇਸ ਤਰ੍ਹਾਂ ਹੀ ਇਹਨਾਂ ਲੋਕਾਂ ਨੇ ਉਧਰ ਫੜਿਆ ਬਾਂਹ ਫੜ ਲਈ। ਹਾਂ ਬਿਲਕੁਲ, ਬਿਲਕੁਲ ਬਿਲਕੁਲ।
ਤੇ ਫਿਰ ਜਿਹੜੀ ਉਹਦੀ ਤੁਹਾਡੀ ਵੀਡੀਓ ਆ, ਉਹਦੇ ਬਾਰੇ ਦੱਸੋ ਵੀ ਉਹ ਕੀ ਇਤਿਹਾਸ ਆ।
ਹਾਂਜੀ, ਹਾਂ, ਉਹਦਾ ਇਤਿਹਾਸ ਇਹ ਹੈ ਵੀ ਜਦੋਂ ਉੱਥੇ ਹਜੂਰ ਸਾਹਿਬ 350 ਸਾਲਾ ਉੱਥੇ ਸਮਾਗਮ ਹੁੰਦੇ ਨੇ, ਤਾਂ ਉੱਥੇ ਦੀ ਸਰਕਾਰ 6 ਮਹੀਨੇ ਤੋਂ ਲੱਗੀ ਸੀ, 6 ਮਹੀਨੇ ਤੋਂ ਵੱਧ ਟਾਈਮ ਹੋ ਗਿਆ ਸੀ ਉਹਨਾਂ ਨੂੰ।
ਹੂੰ
ਉਹ ਰਿਕਾਰਡ ਇਕੱਠਾ ਕਰ ਰਹੇ ਸੀ, ਇਤਿਹਾਸ ਇਕੱਠਾ ਕਰ ਰਹੇ ਸੀ ਵਣਜਾਰਿਆਂ ਦਾ ਤੇ ਗੁਰੂ ਸਾਹਿਬ ਦੇ ਜੀਵਨ ਕਾਲ ਦੇ ਵਿੱਚ ਕਿਹੜੇ ਕਿਹੜੇ ਸ਼ਹੀਦ ਹੋਏ ਆ ਤੇ ਕਿਹਨੇ ਕਿੰਨੀ ਕੁਰਬਾਨੀ ਦਿੱਤੀ ਆ। ਇਹ ਉਹਨਾਂ ਨੇ ਇਤਿਹਾਸ ਕੱਢਿਆ ਤੇ ਉਹਦੇ ਵਿੱਚ ਐਸਜੀਪੀਸੀ Punjab ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ Punjab ਆਪਣਾ ਇੱਥੋਂ ਅੰਮ੍ਰਿਤਸਰ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਜਿਹੜੀ ਦਮਦਮੀ ਟਕਸਾਲ ਹੈ, ਇਹਦੇ ਸਾਰੇ ਕਿ ਉਹ ਰਿਕਾਰਡ ਜਿਹੜਾ ਕੱਢ ਕੇ ਲਿਆਂਦਾ, ਉੱਥੇ ਉਹਨਾਂ ਨੇ ਫੋਟੋ ਗੈਲਰੀ, ਹਜੂਰ ਸਾਹਿਬ ਦੇ ਵਿੱਚ ਇੱਕ ਫੋਟੋ ਗੈਲਰੀ ਲਾਈ ਗਈ, ਸਪੈਸ਼ਲ ਫੋਟੋ ਗੈਲਰੀ ਲਾਈ ਗਈ, ਜਿਹਦੇ ਵਿੱਚ ਵਣਜਾਰਿਆਂ ਦਾ ਹੀ ਇਤਿਹਾਸ ਦਿਖਾਇਆ ਗਿਆ।
ਇਹ ਕੋਈ ਆਰਐਸਐਸ ਦੀ ਚਾਲ ਤਾਂ ਨਹੀਂ? ਪਹਿਲਾਂ Punjab ਦੇ ਵਿੱਚ ਰਵਿਦਾਸੀਏ ਤੇ ਵਾਲਮੀਕੀ ਪਾੜੇ।
ਹਾਂਜੀ।
ਐਸਜੀਪੀਸੀ 2003 ਦੇ ਵਿੱਚ ਕਰਦੀ ਆ ਜਥੇਦਾਰਾਂ ਦੀ ਅਗਵਾਈ ਦੇ ਵਿੱਚ, ਉਹ ਕਹਿ ਰਹੇ ਭਾਈ ਸੰਗਤ ਸਿੰਘ ਨੇ ਉੱਥੇ ਕੁਰਬਾਨੀ ਕੀਤੀ। ਔਰ ਜਦ ਬਾਦਲ ਸਰਕਾਰ ਆਉਂਦੀ ਆ, ਉੱਥੇ ਇੱਕ ਜਗ੍ਹਾ ਬਣਾ ਤੇ ਭਾਈ ਜੈਤਾ ਜੀ ਦੀ ਬਣਾ ਦਿੱਤੀ ਜਾਂਦੀ ਹੈ। ਮਤਲਬ ਉੱਥੇ ਉਹ ਬਰਾਬਰ ਲੈ ਕੇ ਚੱਲਦੇ ਨੇ। ਉਹ ਕਹਿੰਦੇ ਕਲਗੀ ਜੈਤਾ ਜੀ ਨੂੰ ਵੀ ਦਿੱਤੀ ਆ, ਜੀਵਨ ਨੂੰ ਵੀ ਦਿੱਤੀ, ਬਾਬਾ ਜੀਵਨ ਜੀ ਨੂੰ ਵੀ ਦਿੱਤੀ ਆ।
ਬਿਲਕੁਲ ਜੀ।
ਤੇ ਹੁਣ ਤੀਸਰਾ ਇਹ ਕੋਈ ਮਤਲਬ ਆਰਐਸਐਸ ਦੀ ਨਵੀਂ ਚਾਲ ਤਾਂ ਨਹੀਂ ਵੀ ਹੁਣ ਦੋ ਸਮਾਜ ਦਾ ਬੜੀ ਤਕੜੀ ਤਰੀਕੇ ਨਾਲ ਪਾੜ ਗਏ ਨੇ, ਵੀ ਹੁਣ ਯਾਰ ਤੀਸਰਾ ਸਮਾਜ ਆ?
ਕਾਲੀ ਜੀ, ਮੈਂ ਸਹਿਮਤ ਆ ਤੁਹਾਡੇ ਨਾਲ ਵੀ ਆਰਐਸਐਸ ਇੱਥੇ ਐਸਸੀ ਭਾਈਚਾਰੇ ਨੂੰ ਵੋਟ ਬੈਂਕ ਸਮਝਦੀ ਹੋਈ ਇੱਥੇ ਵੱਧ ਤੋਂ ਵੱਧ ਪਰਿਵਾਰਾਂ ਦੇ ਵਿੱਚ ਪਾੜਾ ਪਾ ਕੇ ਆਪਣੀਆਂ ਰੋਟੀਆਂ ਸੇਕਣਾ ਚਾਹੁੰਦੀ ਹੈ। ਨੋ ਡਾਊਟ, ਮੈਂ ਐਗਰੀ ਇਸ ਗੱਲ ਨਾਲ, ਸਭ ਇਸ ਚੀਜ਼ ਦੀ ਆਪਾਂ ਲੜਾਈ ਲੜ ਰਹੇ ਹਾਂ। ਪਰ ਜੇ ਇਤਿਹਾਸ ਦੇ ਤੱਥਾਂ ਵੱਲ ਨਿਗਾਹ ਮਾਰੀਏ ਤਾਂ ਜਿੱਥੇ ਐਡਾ ਵੱਡਾ ਇਤਿਹਾਸ ਉੱਥੋਂ ਦੀ ਸਰਕਾਰ ਕੱਢ ਕੇ ਲੈ ਕੇ ਆਈ ਹੈ, ਉਹਨੇ ਫੋਟੋ ਗੈਲਰੀ ਲਾਈ, ਤੇ ਉਸ ਤੋਂ ਬਾਅਦ ਚ ਜੇ ਆਪਾਂ ਘੋਖ ਪੜਤਾਲ ਕਰਦੇ ਹਾਂ, ਭਾਈ ਜੈਤਾ ਜੀ ਜਦੋਂ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਆਉਂਦੇ ਆ, ਜਦੋਂ ਉੱਥੇ ਸੀਸ ਲੈਣ ਵਾਸਤੇ ਜਾਂਦੇ ਆ ਤਾਂ ਉਹਨਾਂ ਦੀ ਕੋਈ ਵਾਹ ਨਹੀਂ ਜਾਂਦੀ। ਤਾਂ ਉੱਥੇ ਬੈਠ ਕੇ ਉਹ ਵਿਉਂਤਬੰਦੀ ਕਰਦੇ ਨੇ ਕਿ ਯਾਰ ਵੀ ਕਿਸ ਤਰ੍ਹਾਂ ਮੈਂ ਆਪਣੇ ਇਸ ਪ੍ਰੋਸੈਸ ਨੂੰ ਮੈਂ ਸਿਰੇ ਲਾ ਸਕਦਾ। ਤਾਂ ਲੱਖੀ ਸ਼ਾਹ Vanjara ਜੀ ਦਿੱਲੀ ਤੋਂ 12 ਕਿਲੋਮੀਟਰ ਬਾਹਰ ਇੱਕ ਨਦੀ ਦੇ ਕਿਨਾਰੇ ਬੈਠੇ ਹੁੰਦੇ ਆ, ਉਹ ਆਪਣਾ ਕਾਫਲਾ ਲੈ ਕੇ ਪਹੁੰਚੇ ਹੁੰਦੇ ਆ, ਕਿਉਂ ਉਹ ਵਪਾਰੀ ਸੀ, ਉਹ ਦੁਨੀਆ ਦਾ ਉਸ ਵੇਲੇ ਦਾ ਧਨਾਢ ਵਪਾਰੀ ਸੀ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉਹਦੇ ਕੋਲ ਗੱਡੇ, ਊਠ, ਘੋੜੇ ਸੀਗੇ, ਵੱਡਾ ਵਪਾਰ ਕਰਦਾ।
ਅੱਜ ਦੇ ਅਡਾਨੀ ਅੰਬਾਨੀਆਂ ਦੇ ਮੁਕਾਬਲੇ।
ਅੰਬਾਨੀਆਂ ਅਡਾਨੀਆਂ, ਅੱਜ ਦੇ ਅੰਬਾਨੀ ਅਡਾਨੀ ਦਾ ਕੁਝ ਵੀ ਨਹੀਂ ਉਹਦੇ ਮੁਕਾਬਲੇ। ਉਹ ਕਾਫਲਾ ਲੈ ਕੇ ਦਿੱਲੀ ਆਉਣਾ ਸੀ ਉਹਨੇ, ਉੱਥੇ ਖੜਾ ਸੀਗਾ। ਤਾਂ ਇਹਨਾਂ ਨੇ ਵਿਉਂਤਬੰਦੀ ਕੀਤੀ ਕਿ ਕਿਉਂ ਨਾ ਉੱਥੇ ਜਾ ਕੇ ਉਹਨਾਂ ਨਾਲ ਰਾਬਤਾ ਕੀਤਾ ਜਾਵੇ। ਇਹਨਾਂ ਨੇ ਉੱਥੇ ਲੱਖੀ ਸ਼ਾਹ Vanjara ਜੀ ਕੋਲ ਜਾ ਕੇ ਉੱਥੇ ਵਿਉਂਤਬੰਦੀ ਕੀਤੀ। ਲੱਖੀ ਸ਼ਾਹ Vanjara ਜੀ ਨੇ ਉਹਨਾਂ ਨੂੰ ਟਾਈਮ ਦੱਸਤਾ ਵੀ ਇੰਨੇ ਟਾਈਮ ਤੇ ਮੈਂ ਉੱਥੇ ਜਾ ਕਾਫਲਾ ਲੈ ਕੇ ਐਂਟਰ ਹੋਊਂਗਾ, ਮੈਂ ਕਾਫਲੇ ਨੂੰ ਥੋੜ੍ਹਾ ਜਿਹਾ ਤੇਜ਼ ਕਰ ਦੂੰਗਾ। ਤੇਜ਼ ਕਰਨ ਨਾਲ ਉੱਥੇ ਧੂੜ ਘੱਟਾ ਜਿਹੜਾ ਉੱਡਣਾ, ਇੰਨੇ ਉਦੋਂ ਕਿਹੜਾ ਪੱਕੇ ਰਸਤੇ ਸੀ ਵੀ ਇੰਨੀ ਧੂੜ ਘੱਟਾ ਉੱਡ ਜਾਣਾ, ਹਨੇਰੀ ਉਠਾਤੀ। ਤਾਂ ਭਾਈ ਜੈਤਾ ਜੀ ਉੱਥੋਂ ਸੀਸ ਨੂੰ ਲੈ ਕੇ ਤੇ ਉੱਥੋਂ ਆ ਜਾਂਦੇ ਆ। ਤੇ ਜਿਹੜਾ ਧੜ ਹੈ, ਧੜ ਲੱਖੀ ਸ਼ਾਹ Vanjara ਜੀ ਆਪਣੀ ਟੀਮ ਦੇ ਨਾਲ ਉਹਨਾਂ ਨੂੰ ਗੱਡੇ ਦੇ ਵਿੱਚ ਰੱਖ ਕੇ ਆਪਣੇ ਘਰ ਵੱਲ ਲੈ ਜਾਂਦੇ ਆ। ਪਰ ਉਹਨਾਂ ਨੇ ਬਾਹਰ ਸੰਸਕਾਰ ਕਰਨ ਦੀ ਬਜਾਏ, ਦੇਹ ਸੰਸਕਾਰ ਬਾਹਰ ਕਰਨ ਦੀ ਬਜਾਏ ਉਹਨਾਂ ਨੇ ਆਪਣੇ ਘਰ ਨੂੰ ਕਿਉਂ ਚੂਜ਼ ਕੀਤਾ? ਕਿਉਂਕਿ ਉੱਥੇ ਸਰਕਾਰਾਂ ਦੇ ਵਿੱਚ ਸਰਕਾਰੀ ਦਰਬਾਰ ਉਹਨਾਂ ਦੇ ਬਹੁਤ ਜ਼ਿਆਦਾ ਉਹਨਾਂ ਦੀ ਪਹੁੰਚ ਸੀ। ਉਹਨਾਂ ਨੇ ਬਾਹਰ ਜੇ ਕਰਦੇ ਗੱਲਬਾਤ ਤਾਂ ਗੱਲ ਉੱਡ ਜਾਣੀ ਸੀ। ਇਸ ਕਰਕੇ ਉਹਨਾਂ ਨੇ ਆਪਣੇ ਘਰ ਦੇ ਵਿੱਚ ਹੀ ਰੱਖ ਕੇ ਘਰ ਨੂੰ ਹੀ ਅਗਨ ਭੇਂਟ ਕਰਕੇ ਦਾਹ ਸੰਸਕਾਰ ਕਰ ਦਿੱਤਾ। ਸੋ ਭਾਈ ਜੈਤਾ ਜੀ ਔਰ ਲੱਖੀ ਸ਼ਾਹ Vanjara ਜੀ ਨੇ ਨੌਵੇਂ ਗੁਰੂ ਦੀ ਜਦੋਂ ਕੁਰਬਾਨੀ ਹੋਈ ਆ, ਜਦੋਂ ਸੀਸ ਉੱਥੇ ਦਿੱਤਾ ਗਿਆ, ਉਸ ਵੇਲੇ ਦੋਨਾਂ ਦੀ ਵਿਉਂਤਬੰਦੀ, ਪੂਰੀ ਵਿਉਂਤਬੰਦੀ ਨੇ ਕੰਮ ਕੀਤਾ। ਹੁਣ ਜਦੋਂ ਤੁਹਾਡੀ ਮੇਰੇ ਨਾਲ ਜਾਣ ਪਛਾਣ ਆ, ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ, ਜਦੋਂ ਮੇਰੀ ਤੁਹਾਡੇ ਨਾਲ ਜਾਣ ਪਛਾਣ ਨਹੀਂ, ਤੁਸੀਂ ਕਿਵੇਂ ਗੱਲ ਕਰ ਲਓਗੇ? ਲੱਖੀ ਸ਼ਾਹ Vanjara ਜੀ ਨਾਲ ਉਹਨਾਂ ਦਾ ਪੂਰਾ ਰਾਬਤਾ ਸੀ, ਉੱਥੇ ਜਾ ਕੇ ਬਹਿ ਕੇ ਪੂਰੀ ਵਿਉਂਤਬੰਦੀ ਦੇ ਨਾਲ ਹੋਇਆ। ਸੋ ਇਸ ਕਰਕੇ ਜਿੱਥੇ ਸਾਡੀਆਂ ਇੰਨੀਆਂ Sikh ਇਤਿਹਾਸ ਦੇ ਵਿੱਚ ਕੁਰਬਾਨੀਆਂ ਨੇ, ਤਾਂ ਜੋ ਉਹਨਾਂ ਨੇ ਇਤਿਹਾਸ ਕੱਢਿਆ, ਸਾਨੂੰ ਤਾਂ ਲੱਗ ਰਿਹਾ ਵੀ 100% ਸਹੀ ਆ। ਔਰ ਇਹਨੂੰ ਦਰੁਸਤ ਕਰਨ ਵਾਸਤੇ ਇਸੇ 15 ਤੇ 16 ਤਰੀਕ ਨੂੰ ਰਾਜਾ ਸਿੰਘ ਜੀ ਹਜ਼ੂਰ ਸਾਹਿਬ ਵਾਲੇ ਦੁਬਾਰਾ Punjab ਦੇ ਵਿੱਚ ਆ ਰਹੇ, ਅਸੀਂ ਉਹਨਾਂ ਨੂੰ ਬੁਲਾ ਲਿਆ, ਉਸ ਦਾ ਪ੍ਰਚਾਰ ਕਰਾਂਗੇ ਅਸੀਂ। ਦੁਬਾਰਾ ਵੀ ਬਹਿ ਕੇ ਆਪਾਂ ਵਿਚਾਰ ਵਟਾਂਦਰਾ ਕਰਾਂਗੇ ਉਹਨਾਂ ਤੋਂ ਵੀ। ਆਪਾਂ ਜਿੰਨਾ ਮੇਰੇ ਕੋਲ ਪਹੁੰਚਿਆ, ਜੋ ਮੈਨੂੰ ਲੱਗਿਆ, ਮੈਂ ਵੀਡੀਓ ਦੇ ਰਾਹੀਂ ਸ਼ੇਅਰ ਕਰ ਦਿੱਤਾ ਲੋਕਾਂ ਕੋਲ।
ਬਹੁਤ ਧੰਨਵਾਦ ਜੀ। ਇਹ ਇੱਕ Sikh ਧਰਮ ਦੇ ਵਿੱਚ ਇੱਕ ਨਵਾਂ ਫੰਡਾ ਆ ਗਿਆ ਵੀ ਜਿਹੜੀ ਕਲੰਗੀ ਤੋੜੇ ਦਾ ਰੌਲਾ Punjab ਦੇ ਅੰਦਰ ਮਜ਼੍ਹਬੀ ਰੰਗਰੇਟੇ ਪਾ ਰਹੇ ਸੀ ਤੇ ਵੀ ਰਮਦਾਸੀਆ ਆਪਸ ਵਿੱਚ ਇੱਕ ਕਲੈਸ਼ ਚੱਲਦਾ ਸੀ, ਤਾਂ ਅੱਜ ਉਹਨੂੰ ਨਵਾਂ ਮੋੜ ਇਹ ਆ ਗਿਆ। ਇਹ RSS ਦੀ ਚਾਲ ਹੈ, ਜਿਵੇਂ ਲੱਖੀ ਸ਼ਾਹ Vanjara ਦੇ ਖਾਨਦਾਨ ਦੇ ਵਿੱਚੋਂ ਭਾਈ ਜੈਤਾ ਜੀ ਨੂੰ ਦੱਸਿਆ ਜਾ ਰਿਹਾ। ਆਉਣ ਵਾਲਾ ਸਮਾਂ ਦੱਸੂਗਾ, ਕਿਉਂਕਿ SGPC ਦੀ ਕੋਈ ਰਹੀ ਨਹੀਂ, ਅਥੈਂਟਿਕ ਨਹੀਂ ਰਿਹਾ, ਕਿਉਂਕਿ RSS ਦੇ ਗਲਬੇ ਦੇ ਵਿੱਚ ਆ। ਹੁਣ ਆਉਣ ਵਾਲਾ ਸਮਾਂ ਦੱਸੂ ਵੀ ਜਿਹੜੇ ਮਜ਼੍ਹਬੀ ਤੇ ਰਵਿਦਾਸੀਏ 1975 ਤੋਂ ਲਗਾਤਾਰ ਲੜਦੇ ਹੋਏ ਇੱਕ ਵੱਡਾ ਪਾੜਾ ਬਣਾ ਕੇ RSS ਲਈ ਮੈਦਾਨ ਖੁੱਲ੍ਹਾ ਛੱਡਤਾ, ਉਹਨੂੰ ਸਰਕਾਰਾਂ ਬਣਾਤੀਆਂ। ਹੁਣ ਇੱਕ ਨਵਾਂ ਫੰਡਾ ਜਿਹੜਾ ਆਇਆ ਵੀ ਭਾਈ ਜੈਤਾ ਜੀ Vanjara, Bazigar Vanjara ਕਮੇਟੀ ਦੇ ਵਿੱਚੋਂ ਸੀ, ਸਮਾਜ ਦੇ ਵਿੱਚੋਂ ਸੀ, ਤੇ ਹੁਣ ਆਉਣ ਵਾਲਾ ਸਮਾਂ ਦੱਸੂ ਵੀ Sikh ਜਿਹੜਾ ਧਰਮ ਹੈ, ਇਹਦੇ ਵਿੱਚ ਇਹ ਜਿਹੜੀ ਇੱਕ ਨਵੀਂ ਕਨਸੈਪਟ ਆਇਆ, ਇਹ Sikh ਧਰਮ ਨੂੰ ਕਿਸ ਮੋੜ ਤੇ ਲੈ ਕੇ ਜਾਂਦਾ, Sikh ਧਰਮ ਦੇ ਪਾੜਾ ਵਧੂਗਾ ਜਾਂ Sikh ਧਰਮ ਇਕੱਠਾ ਹੋਊਗਾ, ਇਹ RSS ਦੀ ਚਾਲ ਹੈ, ਕੀ ਹੈ, ਇਹ ਤਾਂ ਹੁਣ ਜਿਹੜਾ ਆਉਣ ਵਾਲਾ ਸਮਾਂ ਦੱਸੂ। ਓਵਰਆਲ ਮੈਂ ਕਹਿਣਾ ਚਾਹੁੰਦਾ, Punjab ਦੇ ਵਿੱਚ ਲੋਕਾਂ ਲਈ ਬੜਾ ਮਾੜਾ ਟਾਈਮ ਚੱਲ ਰਿਹਾ।
ਕਾਲੀ ਜੀ, ਇੱਕ ਮੈਂ ਤੁਹਾਨੂੰ ਇੱਕ ਗੱਲ ਹੋਰ ਸ਼ੇਅਰ ਕਰਨੀ ਚਾਹੁੰਦਾ ਵੀ ਭਾਈ ਜੈਤਾ ਜੀ ਬਾਰੇ ਜਿਹੜੀ ਕਨਫਿਊਜ਼ਨ ਹੈ, ਕੱਲੀ ਇੱਥੇ ਕਨਫਿਊਜ਼ਨ ਨਹੀਂ ਹੈ। ਭਾਵੇਂ ਉਹ ਜਾਣੀ ਕਿ ਰੰਗਰੇਟਾ ਕੋਈ ਜਾਤ ਗੋਤ ਨਹੀਂ ਹੈ, ਠੀਕ ਆ, ਗੁਰੂ ਜੀ ਨੇ ਖਿਤਾਬ ਦਿੱਤਾ, ਪਰ ਅਜੇ ਤੱਕ ਉਹਨਾਂ ਦੇ ਭਾਈ ਜੈਤਾ ਜੀ ਦੇ ਜੀਵਨ ਬਾਰੇ ਉਹਨਾਂ ਦੇ ਜਨਮ ਵੀ ਦੋ ਦੱਸੇ ਜਾ ਰਹੇ ਆ। ਉਹਨਾਂ ਦੀ ਮਾਤਾ ਦਾ ਨਾਂ ਕੰਨੋ ਦੇਵੀ ਵੀ ਆ, ਕਿਤੇ ਕਿਤੇ ਪ੍ਰੇਮੋ ਆ। ਦੋਨੇ ਇਤਿਹਾਸਕਾਰ ਦੋਨਾਂ ਦਾ ਨਾਂ ਦੱਸ ਰਹੇ। ਕਹਿਣ ਦਾ ਭਾਵ ਵੀ ਮਾਤਾ ਇੱਕੋ ਹੀ ਹੋ ਸਕਦੀ ਹੈ। ਜੇ ਉੱਥੇ ਕਨਫਿਊਜ਼ਨ ਹੋ ਸਕਦੀ ਹੈ, ਤਾਂ ਇਹਦਾ ਮਤਲਬ ਸਾਡੇ ਕੋਲ ਸਹੀ ਇਤਿਹਾਸ ਨਹੀਂ ਹੈ। ਤਾਂ ਇਹ ਇੱਕ ਘੋਖ ਦਾ ਵਿਸ਼ਾ ਹੈ ਬੁੱਧੀਜੀਵੀਆਂ ਨੂੰ ਔਰ ਜਾਣੀ ਕਿ SGPC ਦੇ ਜਿਹੜੇ ਫਿਲਾਸਫਰ ਨੇ ਉਹਨਾਂ ਨੂੰ ਜਾਣੀ ਕਿ ਆ ਕੇ, ਜਾਂ ਸਮਾਜ ਦੇ ਜਿਹੜੇ ਫਿਲਾਸਫਰ ਨੇ ਉਹਨਾਂ ਨੂੰ ਆ ਕੇ ਘੋਖ ਕਰਨੀ ਚਾਹੀਦੀ ਹੈ ਔਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨਾ ਚਾਹੀਦਾ।
ਲਕੀਰ ਦੇ ਫਕੀਰ ਨਹੀਂ ਬਣਨਾ ਚਾਹੀਦਾ, ਕਿਸੇ ਏਜੰਸੀ ਦੇ ਪਿੱਛੇ ਲੱਗ ਕੇ ਨਹੀਂ।
ਬਿਲਕੁਲ
ਆਪਾਂ ਆਪਣੇ ਸਮਾਜ Sikh, ਮੈਂ ਇਸ ਵੀਡੀਓ ਨਾਲ ਬੇਨਤੀ ਵੀ ਕਰਨਾ ਚਾਹੁੰਦਾ, ਜੋ ਇਹ ਲੜਾਈ ਲੜਦੇ ਨੇ ਉਹ ਇਹ ਲੜਾਈ ਛੱਡ ਕੇ ਆਪਣੇ ਬੁੱਧੀਜੀਵੀ ਬਿਠਾ ਕੇ ਇੱਕ ਸਮਾਜ ਨੂੰ ਇੱਕ ਤਰੀਕੇ ਦੇ ਨਾਲ, ਨਾ ਕਿ ਇੱਕ ਦੂਜੇ ਕੰਨੀ ਅੱਖਾਂ ਕੱਢ ਕੇ, ਤਲਵਾਰਾਂ ਕੱਢ ਕੇ, ਸਮਾਜ ਦੇ ਵਿੱਚ ਗੋਸ਼ਟੀਆਂ ਕਰਕੇ ਇਤਿਹਾਸ ਕੱਢ ਕੇ ਲੈ ਕੇ ਆਓ, ਤਾਂ ਜੋ Sikh ਧਰਮ ਅੱਜ ਕਿਨਾਰੇ ਤੇ Punjab ਦੇ ਵਿੱਚੋਂ ਜਾ ਚੁੱਕਿਆ, ਉਹਨੂੰ ਆਪਾਂ ਫਿਰ ਇਕੱਠਾ ਕਰਕੇ, ਜਿਸ ਦਾ ਜਾਤ ਗੋਤ ਨੂੰ ਖਤਮ ਕਰਕੇ ਇੱਕ ਸਹੀ ਤਰੀਕੇ ਦੇ ਨਾਲ Sikh ਧਰਮ ਨੂੰ ਆਪਾਂ ਫਿਰ ਉਹੀ ਲੀਹਾਂ ਤੇ ਲਿਆ ਸਕੀਏ, ਜੋ ਅੱਜ Punjab ਦੇ ਅੰਦਰ ਜਿਹੜੇ ਲੋਕਾਂ ਦਾ ਗਲਬਾ ਜਾਂ ਜਾਤ ਪਾਤ ਨੂੰ ਪ੍ਰਮੋਟ ਕਰਦੇ ਨੇ Sikh ਧਰਮ ਨੂੰ, ਉਹਨੂੰ ਖਤਮ ਕੀਤਾ ਜਾ ਸਕੇ।
ਬਿਲਕੁਲ।
ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।